ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਮਾਖੀ ਚੰਦਨ ਪਰਹਰੈ, ਜਹ ਬਿਗੰਧ ਤਹ ਜਾਏ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਅਠਾਹਠ ਨੰਬਰ ਸ਼ਲੋਕ ਹੈ ਤੇ ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ, ਉਸ ਮਾਲਕ ਦੀ ਬੰਦਗੀ ਕਰਨੀ ਚਾਹੀਦੀ ਹੈ। ਪਰਮਾਤਮਾ ਦੀ ਬੰਦਗੀ ਕੀਤਿਆਂ ਸਤਿਗੁਰੂ ਕਹਿੰਦੇ ਨੇ ਵਿਕਾਰਾਂ ਦੀ ਲਪੇਟ ਵਿੱਚ ਆਉਣੋਂ ਬਚ ਸਕੀਦਾ। ਪਰ ਸਤਿਗੁਰ ਕਹਿੰਦੇ ਨੇ ਜਿਹੜਾ ਪਾਪੀ ਬੰਦਾ ਹੈ ਉਹਨੂੰ ਪਰਮਾਤਮਾ ਦੀ ਭਗਤੀ ਕਰਨੀ ਚੰਗੀ ਨਹੀਂ ਲੱਗਦੀ। ਵਿਕਾਰੀ ਬੰਦਾ, ਸਤਿਗੁਰ ਕਹਿੰਦੇ ਨੇ ਪਾਪੀ ਬਿਰਤੀ ਦਾ ਮਾਲਕ ਹੈ ਜਿਹੜਾ, ਉਹ ਪਰਮਾਤਮਾ ਦੀ ਭਗਤੀ ਨੂੰ ਪਸੰਦ ਨਹੀਂ ਕਰਦਾ। ਉਹਦੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦਾ ਸਿਮਰਨ ਕਰਕੇ ਸਤਿਗੁਰ ਕਹਿੰਦੇ ਤਸੱਲੀ ਨਹੀਂ ਹੁੰਦੀ। ਉਹਨੂੰ ਇਹ ਪਰਮਾਤਮਾ ਦੀ ਬੰਦਗੀ ਹੈ ਜਿਹੜੀ ਆਨੰਦ ਅਤੇ ਸੁੱਖ ਦੇਣ ਵਾਲੀ ਲੱਗਦੀ ਨਹੀਂ, ਕਿਉਂਕਿ ਉਹਨੂੰ ਵਿਕਾਰ ਚੰਗੇ ਲੱਗਦੇ ਨੇ, ਬੁਰਾਈ ਚੰਗੀ ਲੱਗਦੀ ਹੈ। ਜਿਵੇਂ ਉਦਾਹਰਨ ਦੇ ਤੌਰ 'ਤੇ ਅਮਲੀ ਬੰਦੇ ਨੂੰ ਨਸ਼ੇ ਨਾਲ ਵੱਧ ਪਿਆਰ ਹੁੰਦਾ ਹੈ ਅਤੇ ਹੋਰ ਜੁਆਰੀ ਬੰਦੇ ਨੂੰ ਜੂਏ ਨਾਲ ਪਿਆਰ ਹੁੰਦਾ। ਬੇਈਮਾਨ ਬੰਦਾ ਬੇਈਮਾਨੀ ਨਾਲ ਪਿਆਰ ਕਰਦਾ, ਉਹਨੂੰ ਇਮਾਨਦਾਰੀ ਨਾਲ ਕੋਈ ਲੈਣਾ ਦੇਣਾ ਨਹੀਂ। ਇੱਦਾਂ ਹੀ ਮਹਾਰਾਜ ਕਹਿੰਦੇ ਨੇ ਅਲੱਗ-ਅਲੱਗ ਬਿਰਤੀਆਂ ਦੇ ਲੋਕ ਆਪਦੀ ਬਿਰਤੀ ਮੁਤਾਬਕ ਜਿੱਥੇ ਜੁੜੇ ਨੇ ਉਹਨਾਂ ਨੂੰ ਉਹਦੇ ਵਿੱਚੋਂ ਹੀ ਸੁੱਖ ਮਿਲਦਾ ਹੈ। ਅਤੇ ਸਤਿਗੁਰ ਕਹਿੰਦੇ ਨੇ ਪਾਪੀ ਬੰਦਾ ਜਿਹੜਾ ਉਹਨੂੰ ਪਾਪ ਵਿੱਚੋਂ ਹੀ ਆਨੰਦ ਲੱਗਦਾ, ਉਹਨੂੰ ਪਰਮਾਤਮਾ ਦੀ ਭਗਤੀ ਵਿੱਚੋਂ ਰਸ ਪ੍ਰਾਪਤ ਨਹੀਂ ਹੁੰਦਾ, ਉਹਨੂੰ ਉਹ ਭਗਤੀ ਚੰਗੀ ਨਹੀਂ ਲੱਗਦੀ। ਉਹਦੀ ਬਿਰਤੀ ਪਾਤਸ਼ਾਹ ਕਹਿੰਦੇ ਇੱਦਾਂ ਹੁੰਦੀ ਹੈ ਜਿਵੇਂ ਮਾਖੀ ਚੰਦਨ ਪਰਹਰੈ, ਮੱਖੀ ਸੁਗੰਧੀਦਾਰ ਚੰਦਨ ਨੂੰ ਛੱਡ ਕੇ, ਜਹ ਬਿਗੰਧ ਤਹ ਜਾਏ, ਜਿੱਥੇ ਦੁਰਗੰਧ ਹੋਵੇ, ਗੰਦਗੀ ਹੋਵੇ, ਉਸ ਗੰਦਗੀ ਉੱਤੇ ਬਹਿੰਦੀ ਹੈ। ਪਾਤਸ਼ਾਹ ਕਹਿੰਦੇ ਨੇ ਗੰਦਗੀ 'ਤੇ ਬਹਿਣ ਵਾਲੀ ਮੱਖੀ ਨੂੰ ਜਿਵੇਂ ਚੰਦਨ ਪਸੰਦ ਨਹੀਂ, ਇੱਦਾਂ ਹੀ ਪਾਪ ਕਰਨ ਵਾਲੇ ਬੰਦੇ ਨੂੰ ਪਰਮਾਤਮਾ ਦੀ ਭਗਤੀ ਪਸੰਦ ਨਹੀਂ। ਉਹ ਕਹਿੰਦੇ ਨੇ ਬਸ ਗਲਤ ਰਾਹਾਂ ਦੇ ਉੱਤੇ ਤੁਰ ਕੇ ਗਲਤ ਕੰਮ ਕਰਕੇ ਹੀ ਖੁਸ਼ ਹੁੰਦਾ, ਉਹਨੂੰ ਪਰਮਾਤਮਾ ਦੀ ਭਗਤੀ ਆਨੰਦ ਦੇਣ ਵਾਲੀ ਨਹੀਂ ਲੱਗਦੀ, ਕਿਉਂਕਿ ਉਹਦੀ ਬਿਰਤੀ ਉੱਤੇ ਨਿਰਭਰ ਕਰਦਾ ਸਤਿਗੁਰ ਕਹਿੰਦੇ ਨੇ।